ਵਿੱਚ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਉਹਦੇ ਵਿੱਚ ਹਕਮਰਾਨ ਪਾਰਟੀ ਵੱਲੋਂ ਜਿਹੜੀਆਂ ਸੰਵਿਧਾਨ ਹੈ ਜਾਂ ਕਾਨੂੰਨ ਹੈ ਜਾਂ ਇਲੈਕਸ਼ਨ ਦੇ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਨੇ ਖੁਦ ਆਪ ਧੱਜੀਆਂ ਜਿਹੜੀਆਂ ਸਰਕਾਰ ਦੇ ਹੁਕਮ ਦੇ ਨਾਲ ਉਡਾਈਆਂ ਜਾ ਰਹੀਆਂ ਪਹਿਲੀ ਸਭ ਤੋਂ ਵੱਡੀ ਉਦਾਹਰਣ ਜਿਹੜੀ ਅੱਜ ਤੱਕ ਮੇਰੇ ਖਿਆਲ ਦੇਸ਼ ਦੇ ਵਿੱਚ ਕਿਸੇ ਵੀ ਇਲੈਕਸ਼ਨ ਦੇ ਵਿੱਚ ਨਹੀਂ ਮਿਲੀ ਉਹ ਸੀ ਪਟਿਆਲਾ ਦੇ ਐਸਐਸਪੀ ਜਿਹੜੇ ਅਰਣ ਸ਼ਰਮਾ ਦੀ ਜਿਹੜੀ ਆਡੀਓ ਕਾਨਫਰੈਂਸਿੰਗ ਦੇ ਉੱਤੇ ਕਾਲ ਜਿਹੜੀ ਉਹਨਾਂ ਨੇ ਕੀਤੀ ਉਹ ਅਸੀਂ ਕਮਿਸ਼ਨ ਤੇ ਵੀ ਧਿਆਨ ਦੇ ਵਿੱਚ ਲਿਆਤੀ ਸੀ ਰਿਟਰਨ ਕੰਪਲੇਂਟ ਦੇ ਦਿੱਤੀ ਸੀ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਹੈ ਪੀਆਈਐਲ ਜਿਹੜੀ ਆ ਪਾਈ ਹੋਈ ਆ ਪਰ ਅਫਸੋਸ ਇਸ ਗੱਲ ਦਾ ਹੈ ਕਿ ਹਾਲੇ ਤੱਕ ਐਡਾ ਸੋਲਿਡ ਸਬੂਤ ਤੇ ਐਡਾ ਖਤਰਨਾਕ ਜਿਹੜਾ ਉਹ ਐਪੀਸੋਡ ਹੋਣ ਦੇ ਬਾਵਜੂਦ ਵੀ ਅੱਜ ਦੀ ਡੇਟ ਦੇ ਵਿੱਚ ਵੀ ਪਟਿਆਲੇ ਦੇ ਵਿੱਚ ਪ੍ਰਸ਼ਾਸਨ ਜਿਹੜਾ ਉਹ ਸਾਰਾ ਉਸੇ ਤਰੀਕੇ ਹੀ ਕਾਇਮ ਹੈ ਜਿਵੇਂ ਪਹਿਲਾਂ ਸੀ ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਜਿਹੜੀ ਪਟਿਆਲੇ ਦੀ ਜਨਤਾ ਕਿਵੇਂ ਵਿਸ਼ਵਾਸ ਕਰ ਸਕਦੀ ਹੈ ਜਿਨ੍ਹਾਂ ਨੇ ਉਹ ਵੀਡੀਓ ਸੁਣੀ ਹੋਈ ਹੈ ਕਿ ਤੁਹਾਡੇ ਨਾਮੀਨੇਸ਼ਨ ਰੱਦ ਕਰਨ ਵਾਸਤੇ ਤੁਹਾਡੇ ਨਾਮੀਨੇਸ਼ਨ ਖੋਣ ਵਾਸਤੇ ਕਿਸ ਤਰੀਕੇ ਪੁਲਿਸ ਜਿਹੜੀ ਆ ਉਹ ਹਕਮਨਾਨ ਪਾਰਟੀ ਦੇ ਜਿਹੜੇ ਐਮਐਲਏ ਸਾਹਿਬਾਨ ਆ ਉਹਨਾਂ ਦੇ ਨਾਲ ਰਲ ਕੇ ਸਕੀਮ ਬਣਾ ਬਿਠੀ ਇਸ ਕਰਦਾ ਮੈਨੂੰ ਅਫਸੋਸ ਹੈ ਇਲੈਕਸ਼ਨ ਕਮਿਸ਼ਨ ਤੋਂ ਅਸੀਂ ਆਸ ਕਰਦੇ ਸੀ ਕਿਉਂਕਿ ਅਫਸਰ ਨੂੰ ਅਹੁਦੇ ਤੋਂ ਹਟਾਉਣਾ ਇਹ ਮਿਨੀਮਮ ਹੁੰਦਾ ਜਿਹੜਾ ਸਿਸਟਮ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਬਣਿਆ ਰਹੇ ਇਹ ਜ਼ਰੂਰੀ ਹੁੰਦਾ ਕਿ ਜਿਹੜੇ ਅਫਸਰ ਡਾਇਰੈਕਟ ਜਿਨ੍ਹਾਂ ਦੇ ਨਾਮ ਆ ਰਹੇ ਆ ਉਹ ਇਮੀਡੀਏਟਲੀ ਪਾਸੇ ਕਰਕੇ ਸਰਕਾਰ ਨੇ ਹੀ ਅਫਸਰ ਲਾਉਣੇ ਆ ਕੋਈ ਅਫਸਰ ਜਿਹੜੇ ਹੈਗੇ ਪੈਨ ਲਾ ਕੇ ਫਿਰ ਲਗਾ ਦੇ ਪਰ ਲੋਕਾਂ ਦਾ ਵਿਸ਼ਵਾਸ ਕਾਇਮ ਰੱਖਣਾ ਇਹ ਫਰੀ ਐਂਡ ਫੇਅਰ ਇਲੈਕਸ਼ਨ ਵਾਸਤੇ ਜ਼ਰੂਰੀ ਆ ਲੇਕਿਨ ਅਫਸੋਸ ਹੈ ਕਿ ਹਾਲੇ ਉਹ ਕੰਮ ਫਿਰ ਨਹੀਂ ਹੋ ਸਕਿਆ ਕੱਲੀ ਪਟਿਆਲੇ ਦੀ ਗੱਲ ਨਹੀਂ ਜੋ ਕੁਝ ਬਾਕੀ ਜ਼ਿਲ੍ਹਿਆਂ ਦੇ ਵਿੱਚ ਹੋਇਆ ਅੱਜ ਅਸੀਂ ਵੇਰਵੇ ਇਕੱਠੇ ਕਰ ਰਹੇ ਹਾਂ ਸਰਦਾਰ ਅਸ਼ਦੀਪ ਸਿੰਘ ਕਲੇਰ ਸਾਡੇ ਮੁਖ ਸਪੋਕਸਪਰਸਨ ਵੀ ਮੇਰੇ ਨਾਲ ਨਾਲ ਸਰਦਾਰ ਜੰਗਵੀਰ ਸਿੰਘ ਮੀਡੀਆਸ ਲਾਕਰ ਵੀ ਅਸੀਂ ਟੀਮਾਂ ਆਪਣੀਆਂ ਲਾਈਆਂ ਹੋਈਆਂ ਜਿਹੜੇ ਕੱਲੇ ਕੱਲੇ ਥਾਂ ਤੋਂ ਜਿਹੜੀ ਇਹ ਵੇਰਵੇ ਇਕੱਠੇ ਕਰ ਰਹੇ ਪਰ ਮੈਂ ਤਰਨਤਨ ਡਿਸਟ੍ਰਿਕਟ ਦੀ ਤੁਹਾਨੂੰ ਉਦਾਹਰਣ ਦੇਣ ਲੱਗਿਆ ਮੈਨੂੰ ਲੱਗਦਾ ਤਰਨਤਨ ਡਿਸਟ੍ਰਿਕਟ ਸਵਿਧਾਨ ਤੇ ਜਿਹੜਾ ਕਾਨੂੰਨ ਹੈ ਉਹਦੇ ਕੰਟਰੋਲ ਤੋਂ ਹੀ ਬਾਹਰ ਹੋ ਗਿਆ ਇਸ ਸੂਬੇ ਦੀ ਸਰਕਾਰ ਨੂੰ ਵੀ ਚਿੰਤਾ ਕਰਨੀ ਚਾਹੀਦੀ ਦੇਸ਼ ਦੀ ਸਰਕਾਰ ਨੂੰ ਵੀ ਚਿੰਤਾ ਕਰਨੀ ਚਾਹੀਦੀ ਕਿ ਸਰਦੀ ਜਲਾ ਔਰ ਲੱਗਦਾ ਕਿਸੇ ਦੇ ਕੰਟਰੋਲ ਚ ਨਹੀਂ ਰਹਿ ਗਿਆ ਉੱਥੇ ਜਿਹੜੀਆਂ ਨਾਮਿਨੇਸ਼ਨਾਂ ਹੋਈਆਂ ਕਿਸ ਵੱਡੇ ਪੱਦਰ ਦੇ ਉੱਤੇ ਰਿਜੈਕਟ ਹੋਈਆਂ ਉਹ ਮोटा ਜਹ ਤਾਂ ਪਹਿਲਾਂ ਤੁਹਾਨੂੰ ਮੈਂ ਇਹ ਅਫੀਸ਼ੀਅਲ ਫਿਗਰਾਂ ਨੇ ਜਿਹੜੀਆਂ ਉੱਥੇ ਦੇ ਅਫਸਰ ਸਹਿਬਾਨਾਂ ਨੇ ਕਮਿਸ਼ਨ ਨੂੰ ਭੇਜੀਆਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ 72 ਸੀ ਗਿਆ 31 ਰਿਜੈਕਟ ਹੋ ਗਈਆਂ ਸਿਰਫ 41 ਰਹਿ ਗਈਆਂ ਜਿਨ੍ਹਾਂ ਨੂੰ ਭਰਨੇ ਨਹੀਂ ਦਿੱਤੇ ਗਏ ਉਹ ਤਾਂ ਕਿਸੇ ਗੱਲ ਤੇ ਨਹੀਂ ਕਿਉਂਕਿ ਉਹ ਤਾਂ ਬਚਾਰੇ ਕੀ ਕਹਿ ਸਕਦੇ 41 ਰਹਿ ਗਈਆਂ 41 ਰਹਿ ਗਈਆਂ ਜਿਹੜਾ ਪੰਚਾਇਤ ਸੰਵਤੀ ਤੰਤਰਨ ਹੈ 63 ਜਿਹੜੀਆਂ ਭਰੀਆਂ ਸੀ 31 ਵਿੱਚੋਂ ਰਿਜੈਕਟ ਹੋ ਗਈਆਂ ਤੇ 32 ਬਾਕੀ ਰਹਿ ਗਿਆ 50 50% ਝਾੜ ਨਿਕਲਿਆ ਜਿਹੜਾ ਪੰਚਾਇਤ ਸੰਪਤੀ ਗੰਢੀਵਿੰਡਾ 52 ਭਰੀਆਂ ਸੀ 37 ਰਜੈਕਟ ਹੋ ਗਈਆਂ ਕੱਲੀਆਂ 15 ਰਹਿ ਗਈਆਂ ਜਿਹੜਾ ਖਡੂਰ ਸਾਹਿਬ ਹੈ 151 ਭਰੀਆਂ ਸੀ 43 ਰਜੈਕਟ ਹੋਈਆਂ 108 ਰਹਿ ਗਈਆਂ ਇਸੇ ਤਰ੍ਹਾਂ ਪੱਟੀ ਹੈ ਉੱਥੇ 75 ਭਰੀਆਂ ਸੀ 55 ਰਹਿ ਗਈਆਂ 55 ਰਜੈਕਟ ਹੋ ਗਈਆਂ ਸਿਰਫ 19 ਰਹਿ ਗਈ ਪੱਟੀ ਦੇ ਵਿੱਚ ਔਰ ਨਸ਼ਹਰਾ ਪੰਨੂਆ ਸੀ ਉਥੇ 83 ਭਰੀਆਂ ਸੀ 40 ਰੱਦ ਹੋ ਗਈਆਂ 43 ਰਹਿ ਗਈਆਂ 50 50 ਕੰਮ ਦੋ ਜਗ੍ਹਾ ਤੇ ਮੈਂ ਧੰਨਵਾਦ ਵੀ ਕਰਨਾ ਚਾਹੂੰਗਾ ਆਰੋ ਸਹਿਬਾਨ ਦਾ ਚੋਲੜਾ ਸਾਹਿਬ ਤੇ ਨਾਗੋਕੇ ਇੱਥੇ ਕੋਈ ਰਿਜੈਕਸ਼ਨ ਨਹੀਂ ਹੋਈ ਦੇਖੋ ਜਿੱਥੇ ਕੋਈ ਚੰਗਾ ਅਫਸਰ ਬੈਠਾ ਅਸੀਂ ਉਹਦੀ ਤਰੀਫ ਵੀ ਕਰਨੀ ਚਾਹਾਂ ਕਿ ਉਥੇ ਕੋਈ ਰਿਜੈਕਸ਼ਨ ਨਹੀਂ ਹੋਈ ਉਹ ਜਿਹੜਾ ਬਾਹਰ ਤੱਕਾ ਹੋਇਆ ਹੋਏਗਾ ਉਹ ਤਾਂ ਜਰੂਰ ਹੋਇਆ ਹੋਏਗਾ ਪਰ ਉਥੇ ਜਿਹੜੇ ਫਾਈਲ ਕੀਤੇ ਉਹਦੀ ਰਿਜੈਕਸ਼ਨ ਨਹੀਂ ਹੋਈ ਪੀਕੇ ਵੈਂਡਰ ਦੇ ਵਿੱਚ 100 ਨੋਮੀਨੇਸ਼ਨ ਫਾਈਲ ਹੋਈ ਸੀ ਔਰ 77 ਉਹਦੇ ਚ ਰੱਦ ਹੋ ਗਏ ਕਲੀਆਂ ਤੇ ਹੀ ਰਹਿ ਗਏ ਅਵਰ ਬਲਟਵਾ ਦੇ ਵਿੱਚ 78 ਨੋਮੀਨੇਸ਼ਨ ਫਾਈਲ ਹੋਈਆਂ ਸੀ 56 ਰੱਦ ਹੋ ਗਈਆਂ ਕਲੀਆਂ 22 ਰਹਿ ਗਏ ਇਹ ਦੇਖੋ ਜਿਹੜੀ ਗਰਾਸ ਰੂਟ ਦੀ ਡੈਮੋਕ੍ਰੇਸੀ ਹੈ ਇਹ ਤੰਤਾ ਨੋ ਡਿਸਟ੍ਰਿਕਟ ਹੈ ਜਿੱਥੇ 22 ਇਲੈਕਸ਼ਨ ਕਰਾਉਣ ਵਾਸਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਐਸਐਸਪੀ ਨੂੰ ਸਸਪੈਂਡ ਕਰਨਾ ਪਿਆ ਸੀ ਦੋ ਡੀਐਸਪੀ ਨੂੰ ਸਸਪੈਂਡ ਕਰਨਾ ਪਿਆ ਸੀ ਦੋ ਡੀਐਸਪੀ ਨੂੰ ਟਰਾਂਸਫਰ ਕੀਤਾ ਗਿਆ ਸੀ ਇੱਕ ਐਸਐਚਓ ਨੂੰ ਟਰਾਂਸਫਰ ਕੀਤਾ ਗਿਆ ਸੀ ਡੀਜੀਪੀ ਸਾਹਿਬ ਨੂੰ ਸਬੰਧਨ ਕੀਤਾ ਗਿਆ ਸੀ ਪਰ ਫਰਕ ਕੋਈ ਨਹੀਂ ਪਿਆ ਅੱਗੇ ਇੱਕ ਕੰਸਟਿਟੂਐਂਸੀ ਸੀ ਹੁਣ ਸਾਰੀਆਂ ਕੰਸਟਿਟੂਐਂਸੀਆਂ ਦੇ ਵਿੱਚ ਉਹੀ ਕੁਝ ਨਜ਼ਰ ਆ ਰਿਹਾ ਜੋ ਕੁਝ ਪਹਿਲਾਂ ਉਸ ਟਾਈਮ ਆਇਆ ਸੀ ਹੁਣ ਇਹ ਸਾਰੇ ਦਾ ਨਤੀਜਾ ਕੀ ਨਿਕਲਿਆ ਜਿਹੜਾ ਇਸ ਪ੍ਰੋਸੈਸ ਦਾ ਜਿਹੜੀ ਮਿਹਨਤ ਕੀਤੀ ਹੈ ਆਮ ਆਦਮੀ ਪਾਰਟੀ ਦੇ ਜਰਨੈਲਾ ਨੇ ਐਮ ਐਲ ਏ ਸਭਾ ਨੇ ਉਹਦਾ ਨਤੀਜਾ ਇਹ ਨਿਕਲਿਆ ਕਿ ਜਿਹੜੀ ਹੈਗੀ ਹੈ ਜਿਲ੍ਹਾ ਪ੍ਰੀਸ਼ਦ ਦੀਆਂ ਟੋਟਲ 20 ਸੀਟਾਂ ਸੀ 9 ਅਨੋਪੋਜ਼ ਜਿੱਤਿਆ ਗਈਆਂ ਸਿਰਫ ਇੱਕ ਜਿੱਤ ਨਹੀਂ ਆਇਆ ਤੇ ਜਿਲ੍ਹਾ ਪ੍ਰੀਸ਼ਦ ਤੇ ਉਹਨਾਂ ਦਾ ਕਬਜ਼ਾ ਹੋ ਗਿਆ ਉਹ ਤਾਂ ਹੱਡਾਂ ਦਾ ਮਾਰ ਕੇ ਜਿੱਤੀ ਲੈਣੀ ਹੈ ਅਜਨੇ ਬਾਕੀ ਰਹਿ ਗਈਆਂ ਇਹ ਇਸੇ ਤਰੀਕੇ ਕੰਮ ਚੱਲਣਾ ਪੰਚਾਇਤ ਸੰਪਤੀ ਤਨਤਨ ਦੇ ਵਿੱਚ 17 ਸੀ ਵਿੱਚੋਂ 12 ਬਿਨਾਂ ਮੁਕਾਬਲਾ ਜਿੱਤਣੇ ਫਿਰ ਪੰਚਾਇਤ ਸਭਤੀ ਹਕਮਰਾਨ ਪਾਰਟੀ ਦੀ ਬਣ ਗਈ ਗੰਡੀ ਵਣ ਦੇ ਵਿੱਚ 15 ਦੀਆਂ 15 ਹੀ ਅਨ ਪੋਸਟ ਜਿੱਤ ਗਈਆਂ ਜਿਹੜੀਆਂ ਰਿਜੈਕਟ ਹੋਈਆਂ ਸਾਰੀਆਂ اپੋਜੀਸ਼ਨ ਦੀਆਂ 15 ਦੀਆਂ 15 ਹੀ ਜਿਹੜੀ ਹੈਗੀ ਹੈ ਨਾ ਉਹ ਜਿਹੜੀਆਂ 15 ਹੀ ਚਾਹੀਦੀਆਂ ਸੀ ਤੇ 15 ਹੀ ਨਾਮੀਨੇਸ਼ਨ ਰੱਖੀਆਂ ਦੇਖੋ ਕਿੰਨਾ ਇਹ ਸਿਸਟਮ ਇਹਨਾਂ ਨੇ ਸੌਖਾ ਕਰ ਦਿੱਤਾ ਵੀ ਲੋਕਾਂ ਨੂੰ ਇਲੈਕਸ਼ਨ 'ਚ ਖੇਚਲ ਨਾ ਕਰਨੀ ਪਵੇ ਇਹ ਧੰਨਵਾਦ ਕਰਨਾ ਪੈਂਦਾ ਹੈ ਬਦਲਾਅ ਆ ਕੇਤਰੀਵਾਲ ਸਾਹਿਬ ਦਾ ਔਰ ਮਨੀਰ ਸੋਦਿਆ ਦਾ ਮੁੱਖ ਮੰਤਰੀ ਸਾਹਿਬ ਦਾ ਕਿ ਕਿੰਨਾ ਅੱਛਾ ਬਦਲਾਇਆ ਤੇ ਲੋਕਾਂ ਨੇ ਨਾਮਿਨੇਸ਼ਨ ਦਾਇਰ ਕੀਤੀਆਂ ਰੱਦ ਕੀਤੀਆਂ ਫੈਸਲਾ ਹੋ ਗਿਆ ਕਿਡੇ ਰਾਮ ਨਾਲ ਜਿਹੜੀ ਹੈਗੀ ਆ ਉਹ ਉਹਦੀ ਪੰਚਾਇਤ ਸੰਵਤੀ ਜਿਹੜੀ ਚੱਲੇਗੀ ਕਿ ਸਾਰੇ ਅਨਪੋਜ ਜਿੱਤ ਗਏ ਕੋਈ ਖਰਚਾ ਨਹੀਂ ਕੋਈ ਕੁਛ ਨਹੀਂ ਤੇ ਸਾਰੇ ਪੰਜਾਬ 'ਚ ਕਰ ਦਿਓ ਜੇ ਇਸੇ ਤਰੀਕੇ ਹੀ ਕਰਨਾ ਹੈ ਤੇ ਉਹਨੂੰ ਸਾਰੇ ਕਰ ਦਿਓ ਇਸੇ ਤਰ੍ਹਾਂ ਪੱਟੀ ਦੇ ਵਿੱਚ 16 ਪੰਚਾਇਤ ਸੰਵਤੀ ਦੇ ਮੈਂਬਰ ਹੁੰਦੇ ਆ 13 ਜਿੱਤ ਗਏ ਜੀ ਵਿੱਚੋਂ ਅਨਪੋਸ਼ ਬਸਰ ਟੈਂਟੇ ਰਿਡਕਸ਼ਨ ਹੋਣੀ ਹੋਵੇ ਨਾ ਹੋਵੇ ਹੁਣ ਤਿੰਨਰ ਤੇ ਉਹਨਾਂ ਨੇ ਲੜ ਕੇ ਕੀ ਕਰਨੀ ਦੁੱਜਿਆਂ ਨੇ ਜਿਹੜੇ ਬਾਕੀ ਬਚਦੇ ਆ ਤਿੰਨ ਉਹਨਾਂ ਅੰਦਰ ਲੜ ਕੇ ਉਹਨਾਂ ਨੇ ਕੀ ਕਰਨਾ ਕਿਉਂਕਿ ਨਿਸ਼ਾਨਾ ਤਾਂ ਹੁੰਦਾ ਨਾ ਕਿਸੇ ਨੇ ਚੇਅਰਮੈਨ ਬਣਨਾ ਬਲਾਦਸ਼ੰਪਤੀ ਦਾ ਕਿਸੇ ਨੇ ਵਾਈਸ ਚੇਅਰਮੈਨ ਨਾ ਤਾਂ 13 ਤਾਂ ਜਿੱਤ ਗਏ ਦੁੱਜੇ ਪਾਸੇ ਕਬਜ਼ਾ ਉਹਨਾਂ ਦਾ ਹੋ ਗਿਆ ਇਸੇ ਤਰ੍ਹਾਂ ਸ਼ਹਿਰਾ ਪੰਨੂਆਂ ਦੇ ਵਿੱਚ 20 ਦੇ ਵਿੱਚੋਂ 8 ਜਿੱਤ ਗਏ ਇਹ ਇੱਕੋ ਜਿਹੇ ਦੀ ਮਿਸਾਲ ਹੈ ਤਰਨਤੰਦੀ ਤੇ ਪਿਛੇ ਹੀ ਵੰਡ ਦੇ ਆਰ ਨੂੰ ਮੈਂ ਸ਼ਾਬਾਸ਼ ਦੇਣੀ ਚਾਹੁੰਨਾ 23 ਤੋਂ 23 ਜਿਤਾਤੇ ਸਾਰੇ ਕੰਮ ਨੇ ਬੈਠਦੇ ਤੇ ਮੈਂ ਆਹ ਛੁੱਟੀ ਛੱਟੀ ਜਾਣਾ ਹੋਣਾ ਉਹਨੂੰ ਸੋਚਾ ਉਹਨਾਂ ਬੀ ਚੱਲ ਕੰਮ ਮੁੱਕੇ ਨਾਲੇ ਸਰਕਾਰ ਖੁਸ਼ ਤੇ ਨਾਲੇ ਆਪ ਖੁਸ਼ ਤੇ 23 ਚਾਹੀਦੇ ਸੀ ਹਰ ਸੀਟ ਤੇ ਇੱਕ ਇੱਕ ਬੰਦੇ ਦਾ ਨਾਮਿਨੇਸ਼ਨ ਰਹਿ ਗਿਆ ਉਹ ਕਿਦਾਂ ਰਹਿ ਗਿਆ ਤੁਸੀਂ ਆਪ ਹੀ ਹਿਸਾਬ ਲਾ ਲਓ ਐਸੇ ਤਰ੍ਹਾਂ ਬਲਟੋਆ ਉੱਥੇ 18 ਟੋਟਲ ਪੰਚਾਇਤ ਸੰਪਤੀ ਦੇ ਮੈਂਬਰ ਆ ਤੇ ਉਹਦੇ ਵਿੱਚੋਂ 16 ਮੈਂਬਰ ਜਿਹੜੇ ਆ ਉਹ ਅਨਪੋਸਟ ਜਿੱਤ ਕੇ ਬਾਕੀਆਂ ਦੇ ਨਾਮਿਨੇਸ਼ਨ ਰੱਦ ਹੋ। ਹੁਣ ਦੱਸੋ ਤੁਸੀਂ ਸਾਰਾ মিডিਆ ਬੈਠਾ ਹੈ ਡੈਮੋਕ੍ਰੇਸੀ ਦਾ ਚੌਥਾ ਥੰਮ ਹੈ। ਜੇ ਇਸ ਤਰੀਕੇ ਹੀ ਇਲੈਕਸ਼ਨਸ ਤੁਸੀਂ ਕਰਾਉਣੀਆਂ ਨੇ। ਹਲੇ ਇਸ ਤੋਂ ਇਲਾਵਾ ਜਿਹੜਾ ਨਾਮਿਨੇਸ਼ਨ ਸੈਂਟਰ ਦੇ ਬਾਹਰ ਗੰਦ ਪਿਆ ਨਾ ਉਹ ਅਰਨ ਸ਼ਰਮਾ ਜੀ ਨੇ ਦੱਸਿਆ ਸੀ ਕਿ ਉਹ ਐਦ ਕਿ ਨਹੀਂ ਕਰਦਾ। ਉਹ ਇਸ ਕਰਕੇ ਖਾਤੇ ਚ ਜ਼ਿਆਦਾ ਨਹੀਂ ਆਇਆ ਕੁਛ ਤਾਂ ਮੈਂ ਤੇ ਆਇਆ ਵੀਡੀਓ ਤੁਸੀਂ ਚਲਾਈਆਂ ਪਰ ਉਹ ਐਡ ਕੀ ਉਸ ਗੱਲ ਤੋਂ ਛੁੱਟ ਜੇ ਚ ਕੰਨੇ ਸੀ ਜਿਹੜੇ ਤੇ ਨਹੀਂ ਪਹੁੰਚ ਸਕੇ ਉਹ ਗਿਣਤੀ ਵਿੱਚ ਸ਼ਾਮਲ ਨਹੀਂ ਹੈ ਪਰ ਇਸ ਤਰੀਕੇ ਜਿਹੜੇ ਆ ਇਹ ਪੰਚਾਇਤ ਸੰਪਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਉੱਤੇ ਕਬਜ਼ੇ ਜਿਹੜੇ ਆ ਉਹ ਕਿਤੇ ਜਾਂਦੇ ਵਾ ਮਜੀਠਾ ਹਲਕੇ ਦੇ ਵੀ ਮੈਂ ਗੱਲ ਕਰ ਲੈਣਾ ਦੇਖੋ ਮਜੀਠਾ ਸਾਹਿਬ ਭਾਵੇਂ ਅੱਜ ਜਿਲ੍ਹੇ ਦੇ ਵਿੱਚ ਲੇਕਿਨ ਇੱਕ ਉਹਨਾਂ ਨੂੰ ਕ੍ਰੈਡਿਟ ਜਾਂਦਾ ਤੁਸੀਂ ਪਿਛਲੀ ਸਾਰੀ ਵਿਜਿੱਥੇ ਦੀ ਹਿਸਟਰੀ ਕੱਢ ਕੇ ਦੇਖ ਲਓ ਜਿੰਨੀ ਦੇਰੋਂ ਐਮ.ਐਲ.ਏ ਰਹਾ ਜਾਂ ਮੰਤਰੀ ਰਹਾ ਕਦੀ ਇੱਕ ਨਾਮਿਨੇਸ਼ਨ ਰਿਜੈਕਟ ਨਹੀਂ ਹੋਈ ਇੱਕ ਵੀ ਕਿਉਂਕਿ ਇਹ ਕਹਿੰਦੇ ਆ ਨਾ ਕਿ ਤੁਹਾਡੇ ਵੜੇ ਵੀ ਇਦਾਂ ਹੀ ਹੁੰਦਾ ਰਿਹਾ ਸਾਡੇ ਵੜੇ ਇਦਾਂ ਨਹੀਂ ਹੁੰਦਾ ਰਿਹਾ ਮੇਰਾ ਰੋਪੜ ਦਾ ਕੱਢ ਕੇ ਦੇਖ ਲਿਓ ਮੈਂ ਵੀ ਮੰਤਰੀ ਰਿਹਾ ਕਦੀ ਇੱਕ ਨਾਮਿਨੇਸ਼ਨ ਜਿਹੜੀ ਆ ਕਦੀ ਕਿਸੇ ਆਪੋਜੀਸ਼ਨ ਦੀ ਅਸੀਂ ਰੱਦ ਕੀਤੀ ਹੋਵੇ ਕਦੀ ਕਦੀ ਨਹੀਂ ਕਹਾਂ ਸੀ ਵੀ ਸਾਰਿਆਂ ਨੂੰ ਲੜਨ ਦਿਓ ਡੈਮੋਕ੍ਰੇਸੀ ਆ ਤੇ ਜਿਹੜਾ ਜਿੱਤ ਕੇ ਆ ਜਾਏਗਾ ਉਹ ਠੀਕ ਆ ਕੋਈ ਆਦਮੀ ਜੀਰੇ ਦੇ ਵਿੱਚ 21 ਬੰਦਿਆਂ ਨੂੰ ਜਿਹੜੀਆਂ ਇੱਕੇ ਪੰਚਾਇਤ ਸੰਪਤੀਆਂ ਦੇ ਉੱਤੇ ਕੋਈ ਨੋਮੀਨੇਸ਼ਨ ਫਾਈਲ ਨਹੀਂ ਕਰਨ ਦਿੱਤੀ ਗਈ ਧੱਕੇ ਦੇ ਨਾਲ ਪੁਲਿਸ ਦੇ ਜ਼ੋਰ ਦੇ ਨਾਲ ਡੰਡੇ ਦੇ ਜ਼ੋਰ ਦੇ ਨਾਲ ਦੇਖੋ ਲੇਡੀ ਐਮਐਲਏ ਆ ਮੈਂ ਗਨੀਵ ਕੌਰ ਮਜੀਠੀਆ ਜੀ ਦਾ ਧੰਨਵਾਦ ਕਰਦਾ ਕਿ ਐਡੀ ਵੱਡੀ ਮੁਸ਼ਕਲ ਦੇ ਵਿੱਚੋਂ ਪਰਵਾਹ ਨਿਕਲ ਰਿਆ ਬੱਚਿਆਂ ਨੂੰ ਵੀ ਸਾਂਭਣਾ ਹੁੰਦਾ ਪਰ ਦਲੇਰੀ ਹੈ ਕਿ ਆਪਣੇ ਵਰਕਰਾਂ ਦੇ ਨਾਲ ਵੀ ਜਾ ਕੇ ਡਟ ਕੇ ਉੱਥੇ ਜਿਹੜੇ ਚਟਾਨ ਵਾਂਗੂ ਖੜੇ ਆ ਪਰ ਇਹ ਵੀ ਕਿਸੇ ਨੇ ਜਿਹੜਾ ਸੰਕੋਚ ਨਹੀਂ ਕੀਤਾ ਕਿ ਇੱਕ ਲੇਡੀ ਐਮਐਲਏ ਉਹਨੂੰ ਬਾਹਰ ਆ ਕੇ ਜਿਹੜੇ ਨਾਰੇ ਜਿਹੜੇ ਵਰਕਰਾਂ ਦੇ ਨਾਲ ਲਾਉਣੇ ਪੈ ਰਹੇ ਆ ਤੇ ਕੀ ਇੱਜ਼ਤ ਦੇ ਰਹੇ ਹੋ ਤੁਸੀਂ ਆਪਣੇ ਇਲੈਕਟਿਡ ਰਿਪ੍ਰেজੈਂਟੇਟਿਵ ਨੂੰ ਇਹ ਇਸ ਤਰ੍ਹਾਂ ਦੀਆਂ ਇਲੈਕਸ਼ਨਾਂ ਦਾ ਮੈਂ ਪੁੱਛਣਾ ਚਾਹੁੰਦਾ ਕਿ ਕੀ ਫਾਇਦਾ ਕਿ 12 ਬੰਦਿਆਂ ਨੇ ਸਿਰਫ ਨਾਮਿਨੇਸ਼ਨ ਉਹ ਵੀ ਪਤਾ ਨਹੀਂ ਕਿੱਦਾਂ ਫਾਇਲ ਕਰ ਲਏ ਇਕਿਆਂ ਨੇ ਨਾਮਿਨੇਸ਼ਨ ਉੱਤੇ ਮਜੀਠਾ ਹਲਕੇ ਦੇ ਵਿੱਚ ਫਾਇਲ ਨਹੀਂ ਕੀਤੇ ਗਏ। ਇਸੇ ਤਰ੍ਹਾਂ ਭੋਆ ਅਸੈਂਬਲੀ ਕੰਸਟੈਂਸੀ ਆ ਪਠਾਨਕੋਟ ਦੀ। ਉੱਥੇ ਜਿਹੜੀ ਹੈ ਇੱਕ ਵੀ ਨਾਮਿਨੇਸ਼ਨ ਜਿਹੜੀ ਹੈ ਪੰਚਾਇਤ ਸੰਪਤੀ ਦੀ ਉਹ ਸਾਡੇ ਦਖਲ ਨਹੀਂ ਹੋ ਸਕੀ ਇੱਕ ਵੀ। ਭੋਆ ਪਠਾਨਕੋਟ ਦੇ ਵਿੱਚ ਇਹ ਬਿਮਾਰੀ ਇੱਕ ਪਾਸੇ ਨਹੀਂ ਹੈ ਐਪੀਡੈਮਿਕ ਹੈ। ਤਨਤਨ ਉਧਰ ਹੈ ਉਹ ਉਧਰ ਜਣਕੇ ਦੇ ਨਾਲ ਜਿਾ ਲੱਗਦਾ ਪਠਾਨਕੋਟ ਡਿਸਟ੍ਰਿਕਟ ਸਾਰੇ ਪਾਸੇ ਜਿਹੜੀ ਹੈ ਗਿਆਸ ਰੱਦ ਜਿਹਰੇ ਨੂੰ ਪੂਰੀਆਂ ਮਾਰ ਪੈ ਰਹੀ ਹੈ ਜੀਰਾ ਦੇ ਵਿੱਚ ਸਾਡਾ ਇੱਕ ਵੀ ਕੈਂਡੀਡੇਟ ਨੋਮੀਨੇਸ਼ਨ ਫਾਈਲ ਨਹੀਂ ਕਰ ਸਕਿਆ ਇੱਕ ਵੀ ਪੂਰੀ ਪੰਚਾਇਤ ਸੰਮਤੀ ਦੇ ਵਿੱਚ ਸਿਰਫ ਜ਼ਬਰ ਕਰਕੇ ਡੰਡੇ ਕਰਕੇ ਤੇ ਉਹਨਾਂ ਦੇ ਜਿਹੜੀਆਂ ਰਿਕਵਟਾ ਖੜੀਆਂ ਕੀਤੀਆਂ ਉਹਦੇ ਕਰਕੇ ਇੱਕ ਵੀ ਨੋਮੀਨੇਸ਼ਨ ਫਾਈਲ ਨਹੀਂ ਕਰ ਦਿੱਤਾ ਕਾਦੀਆਂ ਦੇ ਵਿੱਚ ਸਾਡੇ 32 ਉਮੀਦਵਾਰ ਪੰਚਾਇਤ ਸੰਮਤੀ ਕਾਦੀਆਂ ਦੇ ਵਿੱਚ ਖੜੇ ਸੀ 15 ਦੇ ਕਾਗਜ਼ ਰਿਜੈਕਟ ਹੋ ਗਏ ਸਾਡਿਆਂ ਦੇ ਦੂਜੀਆਂ ਪਾਰਟੀਆਂ ਦੇ ਵੀ ਬਹੁਤ ਹੋਇਆ ਪਰ ਮੈਂ ਹੁਣ ਜਿਹੜੇ ਜ਼ਿਕਰ ਕਰ ਰਿਹਾ ਸਾਡੀਆਂ ਪਾਰਟੀਆਂ ਦਾ ਜੈਤੋਂ ਦੇ ਵਿੱਚ 25 ਦੇ ਵਿੱਚੋਂ 7 ਜਿਹੜਿਆ ਰਿਜੈਕਟ ਹੋ ਗਏ ਜਿਹੜਾ ਕਮਾਨ ਉਹ ਜ਼ਿਲ੍ਹਾ ਪ੍ਰੀਸ਼ਦ ਰੱਦ ਹੋ ਗਈ ਸ੍ਰੀ ਹਰਜਿੰਦਪੁਰ ਦਾ ਹਿੱਸਾ ਹੈ ਬਰਦਾਸਪੁਰ ਦੇ ਵਿੱਚ ਔਰ ਜਿਹੜੇ ਤਿੰਨ ਪੰਚਾਇਤ ਸਭਤੀਆਂ ਉੱਥੇ ਰੱਦ ਹੋ ਗਈਆਂ ਨੂਰਪੁਰ ਬੇਦੀਦਾਬਾ ਆਪਣੇ ਰੋਪੜ ਵਿਧਾਨ ਸਭਾ ਦਾ ਦੇਖ ਰਿਆ ਸੀ ਕਦੀ ਅਸੀਂ ਇੱਕ ਨਾਮਿਨੇਸ਼ਨ ਰਿਜੈਕਟ ਨਹੀਂ ਹੋਈ ਸੀ ਕੱਲਾ ਨੂਰਪੁਰ ਬੈਦੀ ਦੇ ਵਿੱਚ 8 ਨਾਮੀਨੇਸ਼ਨ ਸਾਰੇ ਪਾਰਟੀਆਂ ਦੇ ਮਿਲਾ ਕੇ ਜਿਹੜੇ ਆ ਉੱਥੇ ਰੱਦ ਹੋਏ। ਇਸੇ ਤਰ੍ਹਾਂ ਪਾਤੜਾਂ ਦੇ ਵਿੱਚ 6 ਹੋਏ ਰੱਦ। ਘਨੌਰ ਦੇ ਵਿੱਚ 6 ਰੱਦ ਹੋਏ ਆ। ਔਰ ਰਾਜਾ ਸਾਸੀ ਦੇ ਵਿੱਚ 35 ਦੇ ਵਿੱਚੋਂ 25 ਰੱਦ ਹੋ ਗਏ। ਜੰਡਿਆਲਾ ਦੇ ਵਿੱਚ 25 ਦੇ ਵਿੱਚੋਂ 9 ਰੱਦ ਹੋ ਗਏ। ਇਹ ਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਦੂਜੀਆਂ ਪਾਰਟੀਆਂ ਦੇ ਵੀ ਹੋਇਆ। ਅਜਨਾਲਾ ਦੇ ਵਿੱਚ 33 ਦੇ ਵਿੱਚੋਂ 9 ਹੋਇਆ। ਬਾਬਾ ਬਕਾੜਾ ਦੇ ਵਿੱਚ 40 ਦੇ ਵਿੱਚੋਂ 18 ਰੱਦ ਹੋਏ ਜਿਹੜਾ ਗੁਰਦਾਸਪੁਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ 2 ਸੀਗੀਆਂ ਇੱਕ ਰੱਦ ਹੋ ਗਿਆ ਤੇ ਜਿਹੜੇ ਪੰਚਾਇਤ ਸੰਤੀ ਸੀ 21 ਸੀ ਟੋਟਲ ਤੇ 20 ਰੱਦ ਹੋ ਗਏ ਸਿਰਫ ਇੱਕ ਗੁਰਦਾਸਪੁਰ ਵਿਧਾਨ ਸਭਾ ਹਲਕੇ ਚ ਕਹਿੰਦਾ ਇੱਕ ਸੀਟ ਦੇ ਉੱਤੇ ਜਿਹੜਾ ਸਾਡਾ ਕੈਂਡੀਡੇਟ ਰਹਿ ਗਿਆ 20 ਦੇ ਉੱਤੇ ਨਾਮਿਨੇਸ਼ਨ ਜਿਹੜੇ ਆ ਸਾਡੀ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਦੇ ਉਹ ਰੱਦ ਹੋ ਗਏ ਫਤੇਗੜ ਚੂੜੀਆਂ ਵਿਧਾਨ ਸਭਾ ਹਲਕਾ ਹੈ 25 ਦੇ ਵਿੱਚੋਂ 14 ਪੰਚਾਇਤ ਸੰਮਤੀ ਦੇ ਤੇ 4 ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ 2 ਜ਼ਿਲ੍ਹਾ ਪ੍ਰੀਸ਼ਦ ਦੇ ਰੱਦ ਹੋ ਗਏ। ਹੁਣ ਇਹ ਕਿ ਇਲੈਕਸ਼ਨ ਕਮਿਸ਼ਨ ਇਹ ਰੱਦ ਹੋਣ ਦਾ ਕਾਰਨ ਕੀ ਹੈ? ਇਹ ਟੋਟਲ ਜਿਹੜਾ ਸੁਪਰਵੀਜ਼ਨ ਫੇਲਰ ਹੈਗਾ ਇਹਦਾ ਸਾਡਾ ਸਟੇਟ ਇਲੈਕਸ਼ਨ ਕਮਿਸ਼ਨਰ ਦਾ। ਕਿਉਂਕਿ ਮੇਰੇ ਖਿਆਲ ਅਰਸ਼ਪੀਤ ਕਲੀਅਰ ਹਰੀ ਥੱਕ ਗਏ ਹੋਣੇ ਆ ਜਾਜਾ ਕੇ ਇਲੈਕਸ਼ਨ ਕਮਿਸ਼ਨ ਦੇ ਆਫਿਸ ਦੇ ਵਿੱਚ ਰਾਤੀ ਵੀ ਗਏ ਸੀ ਪੰਜਾਬ ਦੇ ਵਿੱਚ ਤੇ ਲੋਕਤੰਤਰ ਦਾ ਕਤਲ ਹੋ ਰਿਹਾ ਸੀ ਤੇ ਜਿੰਨੇ ਪਹਿਰੇਦਾਰੀ ਕਰਨੀ ਸੀ ਉਹਦੇ ਦਫਤਰ ਦੇ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਦੇ ਵਿੱਚ ਇਕੱਲਾ ਉਹਨਾਂ ਦਾ ਜਿਹੜਾ ਦਫਤਰ ਦਾ ਗਾਰਡ ਸੀ ਡਿਊਟੀ ਤੇ ਚੌਕੀਦਾਰ ਇਕੱਲਾ ਉਹ ਸੀ ਜਦੋਂ ਸਾਡੀ ਟੀਮ ਉੱਥੇ ਆਸਰੇ ਵਾਸਤੇ ਗਈ ਕਿ ਐਡਾ ਵੱਡਾ ਲੋਕਤੰਤਰ ਦਾ ਘਾਣ ਹੋ ਗਿਆ ਦ ਇਲੈਕਸ਼ਨ ਕਮਿਸ਼ਨਰ ਸਾਹਿਬ ਜਿਹੜੇ ਆ ਉਹ ਉਥੇ ਦਫਤਰ ਦੇ ਵਿੱਚ ਇੱਕ ਕਲਰਕ ਨਹੀਂ ਸੀਗਾ ਕੋਈ ਅਫਸਰ ਨਹੀਂ ਸੀਗਾ ਸਟੇਟ ਇਲੈਕਸ਼ਨ ਕਮਿਸ਼ਨਰ ਨਹੀਂ ਸੀਗੇ ਉਹਨਾਂ ਦਾ ਕੋਈ ਹੋਰ ਅਫਸਰ ਨਹੀਂ ਸੀ ਕਿਉਂਕਿ ਇਹ ਦਿਨ ਉਹਨਾਂ ਵਾਸਤੇ ਇੰਪੋਰਟੈਂਟ ਨਹੀਂ ਸੀ ਕਿਉਂਕਿ ਇਹ ਦਿਨ ਪੰਜਾਬ ਸਰਕਾਰ ਦਾ ਸੀ ਇਹ ਦਿਨ ਉਹਨਾਂ ਨੇ ਪੰਜਾਬ ਸਰਕਾਰ ਨੂੰ ਦਿੱਤਾ ਸੀ ਕਿ ਅੱਜ ਤੁਸੀਂ ਆਪਣਾ ਜੋ ਸਥਾਪਤੀ ਕਰਨੀ ਹੈ ਆਪਣੇ ਸਿਸਟਮ ਦੇ ਵਿੱਚ ਤੁਹਾਨੂੰ ਖੁੱਲੀ ਛੁੱਟੀ ਹੈ ਸਾਡੀਆਂ ਅੱਖਾਂ ਵੀ ਬੰਦਾਂ ਅਸੀਂ ਫਿਜ਼ੀਕਲੀ ਵੀ ਦਫ਼ਤਰ ਦੇ ਵਿੱਚੋਂ ਸ਼ਾਮ ਨੂੰ ਉੱਠ ਗਏ ਆ ਕੀ ਇਹ ਜ਼ਰੂਰੀ ਨਹੀਂ ਹੁੰਦਾ ਕਿ ਇਹੋ ਜੇ ਐਮਰਜੈਂਸੀ ਹਾਲਾਤ ਦੇ ਵਿੱਚ ਜਿੰਨੀ ਦੇਰ ਤੱਕ ਸਾਰੇ ਪੰਜਾਬ ਦੇ ਵਿੱਚੋਂ ਡਿਸਟਾ ਜਿਹੜੀਆਂ ਨੇ ਉਹ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਐਨਸ਼ੋਰ ਕਰ ਲਵੇ ਕਿ ਮੇਰੇ ਕੋਲੇ ਪਹੁੰਚ ਗਈਆਂ ਤੇ ਲੇਟ ਕਿਉਂ ਹੋ ਰਹੀਆਂ ਡਿਸਟਾਂ ਇਹਦਾ ਨੋਟਿਸ ਲਵੇ ਤੇ ਕਮਿਸ਼ਨ ਦਫ਼ਤਰ ਛੱਡ ਕੇ ਭੱਜਵੇ ਹੁਣ ਮੈਨੂੰ ਨਹੀਂ ਸਮਝ ਲੱਗਦੀ ਕਿ ਹਰ ਕੱବ ਹਾਈ ਕੋਰਟ ਹੀ ਕਰੇਗੀ ਅਈ ਕੋਟ ਦੇ ਵੀ ਆਪਣੇ ਬਹੁਤ ਉਹਨਾਂ ਦੇ ਅਰਜੇਵੇਂ ਨੇ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ ਜਿਹੜਾ ਡਿਪਟੀ ਕਮਿਸ਼ਨਰ ਦਾ ਕੰਮ ਹੈ ਡਿਪਟੀ ਕਮਿਸ਼ਨਰ ਨਹੀਂ ਉੱਥੇ ਗਲਤ ਹੁੰਦੇ ਡਿਪਟੀ ਕਮਿਸ਼ਨਰ ਸਾਹਿਬ ਕਹਿੰਦੇ ਜੀ ਰੂਲ ਦੇ ਮੁਤਾਬਕ ਹੋਏਗਾ ਜੀ ਮੈਂ ਇੰਟਰਫੇਅਰ ਨਹੀਂ ਕਰ ਸਕਦਾ ਜੀ ਆਰਓ ਨਾਲ ਗੱਲ ਕਰ ਲੋ ਜੀ ਤੇ ਕਿਹਦੇ ਕੋਲ ਜਾ ਕੇ ਲੋਕੀ ਫਰਿਆਦ ਕਿੱਥੇ ਕਰਨ ਇਹ ਮੈਂ ਸਮਝਦਾ ਇਸ ਵੇਲੇ ਪੰਜਾਬ ਦੀ ਜਨਤਾ ਦੀ ਜਿਹੜੀ ਆ ਬਹੁਤ ਵੱਡੀ ਤਰਾਸੀ ਹੈ ਇਲੈਕਸ਼ਨ ਕਮਿਸ਼ਨ ਨੇ ਆਹ ਦੇਖੋ ਚਿੱਠੀਆਂ ਕੱਢੀਆਂ ਹੋਈਆਂ ਤੇ ਕੀ ਫਾਇਦਾ ਚਿੱਠੀਆਂ ਵਿੱਚ ਕਿਸੇ ਨੇ ਅਸਰ ਨਹੀਂ ਕਰਨਾ ਤਾਂ ਚਿੱਠੀ ਕੱਢੀ ਹੋਈ ਹੈ ਕਿ ਜਿਹੜਾ ਨੋਡ ਯੂਜ਼ ਕਰਕੇ ਤੁਸੀਂ ਜਿਹੜਾ ਕਿਸੇ ਦਾ ਨਾਮਿਨੇਸ਼ਨ ਆਬਜੈਕਟ ਨਹੀਂ ਕਰਨਾ ਜੇ ਨੋਟ ਇਸ ਨਹੀਂ ਮਿਲਦੀ ਤੇ ਉਹ ਆਪਣੀ ਸੈਲਫ ਅਟੈਸਟਡ ਜਿਹੜਾ ਹੈਗਾ ਉਹ ਡੈਕਲੇਰੇਸ਼ਨ ਫਾਈਲ ਕਰਨਾ ਉਹਦੇ ਆਬਜੈਕਸ਼ਨ ਕੀ ਲੱਗ ਰਹੇ ਆ ਆਰੋਜ਼ ਵੱਲੋਂ ਅੱਖਾਂ ਬੰਦ ਕਰਕੇ ਐਮਐਲਏ ਦੇ ਕਹਿਣ ਤੇ ਕਿ ਇਹ ਜੀ ਐਫੀਡਵਟ ਅਧੂਰਾ ਅਧੂਰਾ ਕੀ ਹੈ ਜੀ ਨੋਟਰੀ ਤੋਂ ਟੈਸਟ ਨਹੀਂ ਕਰਾਇਆ ਜਦੋਂ 2014 ਚ ਗਵਰਨੈਂਸ ਰਿਫਾਰਮਸ ਰਾਦਰ 2010 ਤੋਂ ਸ਼ੁਰੂ ਹੋ ਗਿਆ ਸੀ ਸਾਡੀ ਸਰਕਾਰ ਵਿੱਚ ਦੀਆਂ 2014 ਦਾ ਫੈਸਲਾ ਹੋਇਆ ਹੋਇਆ ਕਿ ਜਿਹੜੀ ਸੈਲਫ ਐਟੈਸਟੇਸ਼ਨ ਹੈ 89 ਵੱਖ-ਵੱਖ ਖੇਤਾਂ ਵੰਦੇ ਉੱਤੇ ਸਿਰਫ ਸੈਲਫ ਐਟੈਸਟੇਸ਼ਨ ਚੱਲੇਗੀ ਔਰ ਸਟੇਟ ਇਲੈਕਸ਼ਨ ਕਮਿਸ਼ਨ ਨੇ ਅਡਾਪਟ ਕੀਤਾ ਹੋਇਆ ਕਿ ਇਹ ਜਿਹੜੀ ਹੈਗੀ ਹੈ ਅਨੁਲਗ ਊੜਾ ਜਿਹੜਾ ਹੈਗਾ ਉਹਦੇ ਵਿੱਚ ਸੈਲਫ ਡੈਕਲੇਰੇਸ਼ਨ ਦੇਣੀ ਹੈ ਤੇ ਸੈਲਫ ਡੈਕਲੇਰੇਸ਼ਨ ਦੀ ਜੀ ਇਹ ਨੋਟਰਾਇਜ਼ ਨਹੀਂ ਕਰਾਈ ਜੀ ਐਜੈਕਟਿਵ ਮਜਿਸਟਰਟ ਤੋਂ ਟੈਸਟ ਨਹੀਂ ਕਰਾਈ ਪੁੱਛੋ ਕਰਾਉਣੀ ਜ਼ਰੂਰੀ ਨਹੀਂ ਹੈ। ਔਰ ਇਹ ਲਿਖਿਆ ਹੋਇਆ ਇਲੈਕਸ਼ਨ ਕਮਿਸ਼ਨ ਨੇ ਆ ਉਹਦੀ ਸਾਈਟ ਹੈ। ਉੱਤੇ ਲਿਖਿਆ ਹੋਇਆ ਕਿ ਕਿਹੜੀਆਂ ਗੱਲਾਂ ਕਰਕੇ ਨਾਮੀਨੇਸ਼ਨ ਰਿਜੈਕਟ ਨਹੀਂ ਕਰਨੀ। ਪਰ ਆਹੋ ਫੇਰ ਕਰੀ ਜਾ ਰਹੇ ਆ ਆ ਉਹਦੀ ਸਾਈਟ ਦਾ ਪੇਜ ਆ। ਉੱਤੇ ਲਿਖਿਆ ਹੋਇਆ ਨਾਮਜ਼ਦਗੀ ਰੱਦ ਨਹੀਂ ਹੋ ਸਕਦੀ ਜੇਕਰ ਫਾਰਮ ਵੋਟਰ ਸੂਚੀ ਵਿੱਚ ਨਾਮ ਸਥਾਨ ਆਦ ਵਿੱਚ ਸਪੈਲਿੰਗ ਪ੍ਰਿੰਟਿੰਗ ਦੀ ਗਲਤੀ ਹੋਵੇ। ਕਿਉਂਕਿ ਹਦਾਇਤਾਂ ਨੇ ਕਿ ਮੌਕੇ ਤੇ ਠੀਕ ਕਰਾ ਲਓ ਹਸਤਾਖਰ ਨਾ ਹੋਣ ਆਹਨ ਕਈ ਬੰਦੇ ਨੋਮੀਨੇਸ਼ਨ ਲੈ ਕੇ ਜਾਂਦੇ ਆ ਤੇ ਉਹ ਆਪਣਾ ਨੋਮੀਨੇਸ਼ਨ ਸਹੀ ਭਰਿਆ ਹੁੰਦਾ ਲੇਕਿਨ ਇਸ ਕਰਕੇ ਸਾਈਡ ਨਹੀਂ ਕਰਦੇ ਵੀ ਸ਼ਾਇਦ ਸਾਨੂੰ ਉੱਥੇ ਰਿਟਰਨਿੰਗ ਅਫਸਰ ਦੇ ਸਾਹਮਣੇ ਸਾਡੇ ਦਸਕਤ ਹੋਣਿਆ ਵੀ ਕਈ ਵਾਰੀ ਹੁੰਦਾ ਕਿ ਵੀ ਸਾਡੇ ਸਾਹਮਣੇ ਹੋਣਿਆ ਤੇ ਤੁਹਾਡਾ ਸਟਾਫ ਤੁਸੀਂ ਬਿਠਾਇਆ ਹੈ ਹਦਾਇਤਾਂ ਨੇ ਕਿ ਪਹਿਲਾਂ ਚੈੱਕ ਕਰੋ ਜੇ ਕੋਈ ਕਿਸੇ ਚ ਕਮੀ ਹੈ ਉਹਨੂੰ ਦੂਰ ਕਰਾਓ ਤੇ ਇਹਨਾਂ ਆਰੋਜ ਦੇ ਕੇਸ ਕਰਵੇ ਕਿਉਂ ਨਹੀਂ ਹੁੰਦੀ ਆ ਲੈਕਚਰ ਕਮਿਸ਼ਨ ਦੀ ਹਦਾਇਤਾਂ ਨੇ ਬਈ ਨਿੱਕੇ ਨਿੱਕੇ ਗੱਲ ਤੇ ਨੋਮੀਨੇਸ਼ਨ ਪੱਤਰ ਰਜੈਕਟ ਨਹੀਂ ਹੋਏਗਾ ਉਹ ਲਿਖਿਆ ਹੋਇਆ ਕਿ ਜੇ ਕਿਸੇ ਦੇ ਸਾਈਨ ਵੀ ਨਾ ਹੋਣ ਤੇ ਤਾਂ ਵੀ ਕੋਈ ਗੱਲ ਨਹੀਂ ਕਰਵਾਓ ਔਰ ਵੈਸੇ ਵੀ ਸੂਲ ਹੈ ਕਿ ਜੇ ਕੋਈ ਕਿਸੇ ਦਾ ਡਾਕੂਮੈਂਟ ਡੈਫਿਸਿਟ ਹੈ ਜਾਂ ਕੰਪਲੀਟ ਨਹੀਂ ਹੈ ਤੇ ਉਹਨੂੰ ਲਿਖ ਕੇ ਦਿੱਤਾ ਜਾਂਦਾ ਕਿ ਇਹ ਤੇਰੇ ਡਾਕੂਮੈਂਟ ਚ ਕਮੀ ਹੈ ਤੁਸੀਂ ਕੱਲ ਤੱਕ ਪੜਤਾਲ ਤੱਕ ਜਮ੍ਹਾਂ ਕਰਾਓ ਕਿਤੇ ਕੋਈ ਨਹੀਂ ਜਦੋਂ ਐਮਐਲਏ ਦਾ ਫੋਨ ਆ ਗਿਆ ਜਾਂ ਮਿਨਿਸਟਰ ਦਾ ਫੋਨ ਆ ਗਿਆ ਉਦੋਂ ਚੁੱਪ ਕਰਕੇ ਜੀ ਬਸ ਠੀਕ ਹੈ ਜੀ ਠੀਕ ਹੈ ਜੀ ਤੇ ਬਾਅਦ ਚ ਲਿਸਟ ਲੱਗ ਜਾਂਦੀ ਆ ਵੀ ਨਹੀਂ ਜੀ ਉਹ ਨਾਮਿਨੇਸ਼ਨ ਦੱਦ ਹੋ ਗਈ ਫਿਰ ਬਹਾਨਾ ਬਣ ਜਾਂਦਾ ਜੀ ਮੈਂ ਹੁਣ ਕਰ ਨਹੀਂ ਸਕਦਾ ਜੀ ਮੈਂ ਤਾਂ ਲਿਸਟ ਭੇਜ ਚੁੱਕਿਆ ਜੀ ਫਿਰ ਅਗਲਾ ਪਟੀਸ਼ਨ ਕਰੇ ਹਾਈ ਕੋਰਟ ਚ ਜਾ ਕੇ ਚੋਣ ਨਿਸ਼ਾਨ ਗਲਤ ਪੜਨਾ ਨਾ ਪੜਨਾ ਐਨਓਸੀ ਦੀ ਬਜਾਏ ਹਲਫੀਆ ਬਿਆਨ ਦੇਣਾ ਖੁਦਾਤਾ ਨੇ ਜਿਹੜੀ ਕਮਿਸ਼ਨ ਦੀ ਸਾਈਟ ਚੈੱਕ ਕਰ ਲੋ ਉਹਦੇ ਉੱਤੇ ਲਿਖਿਆ ਹੋਇਆ ਪਰ ਇਹ ਕਿਸੇ ਆਰ ਨੂੰ ਜਿਹੜੇ ਹੈਗੇ ਇਹੋ ਜਿਹੇ ਉਹਨਾਂ ਨੂੰ ਸਮਝ ਜਿਹੜੀ ਆ ਇਹ ਗੱਲਾਂ ਦੀ ਨਹੀਂ ਆਉਂਦੀ ਔਰ ਜੇ ਸਮਝ ਨਹੀਂ ਆਉਂਦੀ ਤਾਂ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਹੈ ਕਿ ਇਹਦਾ ਜਿਹੜਾ ਨੋਟਿਸ ਲਵੇ ਇੱਕ ਹੋਰ ਹਦਾਇਤ ਹੋਈ ਸੀ ਆ ਜਿਆਦਾਤਰ ਨਾਮਿਨੇਸ਼ਨਾਂ ਜਿਹੜੀਆਂ ਐਨਓਸੀ ਕਰਕੇ ਇਹਨਾਂ ਨੇ ਕੀਤੀਆਂ ਇਹ ਵੀ ਕਮਿਸ਼ਨ ਦਾ ਲੈਟਰ ਹੈ ਪੰਚਾਇਤ ਚੋਣਾਂ ਵੇਲੇ ਵੀ ਜਾਰੀ ਹੋਇਆ ਸੀ ਇਹਦੇ ਵਿੱਚ ਉਹਨੇ ਕਿਹਾ ਸੀ ਕਿ ਜਿਹੜੇ ਨੋ ਡਿਊਜ਼ ਦੀ ਪ੍ਰੋਬਲਮ ਹੈ ਉਹਨੂੰ ਹੱਲ ਕਰਨ ਦਾ ਤਰੀਕਾ ਹੈ ਕਿ ਵੀਡੀਓ ਇੱਕ ਲਿਸਟ ਬਣਾਏਗਾ ਕਿ ਇਹਨਾਂ ਇਹਨਾਂ ਬੰਦਿਆਂ ਦੇ ਬਲਾਗ ਦੇ ਵਿੱਚ ਪੈਸੇ ਜਾਂ ਏਰੀਅਰ ਜਾਂ ਕੋਈ ਹੋਰ ਕੋਈ ਰਿਕਵਰੀ ਰਹਿੰਦੀ ਹੈ ਉਹ ਆਰਓ ਨੂੰ ਦੇ ਦੇਗਾ ਆਰਓ ਉਸੇ ਲਿਸਟ ਨੂੰ ਚੈੱਕ ਕਰ ਲਵੇ ਜੇ ਉਹਦੇ ਚ ਨਾਮ ਨਹੀਂ ਹੈ ਤਾਂ ਉਹਦੀ ਨਾਮੀਨੇਸ਼ਨ ਠੀਕ ਹੈ ਤੇ ਇਹ ਆਰਓ ਜੀ ਨੇ ਕਿਉਂ ਨਹੀਂ ਚੈੱਕ ਕੀਤੀਆਂ ਜੀ ਜਿਨ੍ਹਾਂ ਨੇ ਨਾਮੀਨੇਸ਼ਨਾਂ ਰੱਦ ਕੀਤੀਆਂ ਇਹਨਾਂ ਨੇ ਕਿਉਂ ਨਹੀਂ ਚੈੱਕ ਕੀਤੀਆਂ ਆ ਮੇਰੇ ਕੋਲ ਉਦਾਹਰਣ ਹੈ ਜਿਹੜੀ ਨੋਟ ਪਰ ਭੇਜੀ ਦੀ ਪਈ ਅਧੂਰਾ ਜੀ ਐਫੀਡਾਫਟ ਦੱਸੋ ਕੀ ਅਧੂਰਾ ਤੁਹਾਡਾ ਕਮਿਸ਼ਨ ਕੀ ਕਹਿ ਰਿਹਾ ਹੈ ਤੁਹਾਡੀਆਂ ਹਦਾਇਤਾਂ ਕੀ ਕਹਿ ਰਹੀਆਂ ਔਰ ਤੁਸੀਂ ਫੇਰ ਜਿਹੜੇ ਜਾ ਕੇ ਨੋਮੀਨੇਸ਼ਨਾਂ ਜਿਹੜੀਆਂ ਉਹ ਰਿਜੈਕਟ ਕਰੋਗੇ ਤੇ ਫਿਰ ਮੈਂ ਸਮਝਦਾ ਕਿ ਇਸ ਤੋਂ ਬਾਅਦ ਜਿਹੜੀ ਗੱਲ ਹੈ ਕੋਈ ਸਾਡੇ ਵਾਸਤੇ ਉਹ ਕੀ ਹੋਊਗੀ ਇਸ ਕਰਕੇ ਇੱਕ ਤਾਂ ਪਹਿਲਾਂ ਮੈਂ ਸਟੇਟ ਲੈਕਚਰ ਕਮਿਸ਼ਨ ਨੂੰ ਵੀ ਫਿਰ ਕਹਿਣਾ ਪੈਂਦਾ ਪਰ ਬੜੇ ਭਰੇ ਮਨ ਨਾਲ ਕਹਿੰਦੇ ਆਪਾਂ ਨੂੰ ਪਤਾ ਵੀ ਕੀ ਕੁਝ ਹੁੰਦਾ ਉੱਥੇ ਉਹ ਸਾਨੂੰ ਹੁਣ ਜੋ ਥੋੜੀ ਜਿਹੀ ਇਨਫਾਰਮੇਸ਼ਨ ਮਿਲੀ ਹੈ ਕਹਿੰਦੇ ਮੈਂ ਚਾਰਜ ਦੇ ਵਿੱਚ ਕਹਿ ਦਿੰਦਾ ਤੇ ਬਾਕੀ ਜਿਹੜਿਆਂ ਵਿੱਚ ਕਿਉਂ ਨਹੀਂ ਜੀ ਭਾਵੇਂ ਕਿਸੇ ਜਿਹੜੇ ਚ ਇੱਕ ਵੀ ਨਾਮੀਨੇਸ਼ਨ ਗਲਤ ਰਜੈਕਟ ਹੋਈ ਹੈ ਤੇ ਕਮਿਸ਼ਨ ਨੂੰ ਨੋਟਿਸ ਲੈਣਾ ਚਾਹੀਦਾ ਜੇ ਗਲਤ ਹੋਈ ਹੈ ਇਹ ਕਿੱਥੇ ਲਿਖਿਆ ਸਮਝੌਤਾ ਕਰਦੇ ਆ ਸਾਡੇ ਨਾਲ ਵੀ ਚਲੋ ਜੇ ਇੱਥੇ ਜਿਆਦਾ ਗੰਦ ਪੈ ਗਿਆ ਆ ਹੁਣ ਕਵਰ ਨਹੀਂ ਹੁੰਦਾ ਐਨਾ ਕੋ ਕਰ ਲੋ ਇਹ ਸੌਦੇਬਾਜ਼ੀ ਹੈ ਕੋਈ ਦੇ ਕੋ ਦੇਸ਼ ਦਾ ਕੋਈ ਸੰਵਿਧਾਨ ਹੈ ਦੇਸ਼ ਦਾ ਕੋਈ ਕਾਨੂੰਨ ਹੈ ਭਾਵੇਂ ਸਾਰੇ ਜਿਹੜੇ ਪੰਜਾਬ ਦੇ ਪੰਚਾਇਤ ਸਭਤੀਆਂ ਵਿੱਚੋਂ ਜਿਹੜੇ 3200 3300 ਦੇ ਕਰੀਬ ਹੈ ਇੱਕ ਦਾ ਵੀ ਹੋਵੇ ਕਮਿਸ਼ਨ ਕਿਉਂ ਨਾ ਨੋਟਿਸ ਲਵੇ ਜਿੱਥੇ ਜਿਆਦਾ ਗੰਦ ਪੈ ਗਿਆ ਉਹ ਸਾਨੂੰ ਅਡਵਾਈਸ ਕਰਨ ਲੱਗ ਜਾਂਦੇ ਵੀ ਦੇਖੋ ਮੈਂ ਕਿੰਨਾ ਚੰਗਾ ਵੀ ਚਲੋ ਸੌਦਾ じゃ ਕਰ ਲਈਦਾ ਆਚਾਰ ਜਿਆਦਾ ਗੰਦ ਪੈ ਗਿਆ ਤਨ ਤਨ ਪੈ ਗਿਆ ਪਟਿਆਲੇ ਪੈ ਗਿਆ ਦੂਜਾ ਪੈ ਗਿਆ ਇੱਥੇ ਮੈਂ ਮਾੜਾ ਮੋਟਾ ਕੁਝ ਕਰਦਾ ਤੇ ਕਰਦੇ ਡੀਸੀ ਫੇਰ ਨਹੀਂ ਕੋ ਬੰਦਾ ਇਸ ਕਰਕੇ ਅਸੀਂ ਇੱਕ ਤਾਂ ਜਿਹੜਾ ਪਟਿਆਲਾ ਡਿਸਟ੍ਰਿਕਟ ਦੀ ਵੀ ਗੱਲ ਹੋਈ ਆ ਕਿ ਜਿੰਨੀ ਦੇ ਤੱਕ ਪ੍ਰਸ਼ਾਸਨ ਤੁਸੀਂ ਚੇਂਜ ਨਹੀਂ ਕਰਦੇ ਕੋਈ ਫਾਇਦਾ ਲੋਕਾਂ ਨੂੰ ਦੁਬਾਰਾ ਮੌਕਾ ਦੇਣਾ ਚਾਹੀਦਾ ਇਹ ਸਾਰੀਆਂ ਥਾਵਾਂ ਦੇ ਉੱਤੇ ਜਿਹੜੇ ਗਲਤ ਰਿਜੈਕਟ ਹੋਏ ਆ ਜਿਨ੍ਹਾਂ ਦੇ ਗਲਤ ਰਿਜੈਕਟ ਹੋਏ ਆ ਉਹਨਾਂ ਨੂੰ ਇੱਕ ਇਲੈਕਸ਼ਨ ਦਾ ਪ੍ਰੋਸੈਸ ਚਾਰ ਦਿਨ ਅੱਗੇ ਪਿੱਛੇ ਕੀਤਾ ਜਾ ਸਕਦਾ ਕੋਈ ਇਹ ਨਹੀਂ ਹੁੰਦਾ ਵੀ ਇਹ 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 ਲਿਖਿਆ ਗਿਆ ਤੇ ਹੁਣ ਸਾਰਾ ਗਲਤੀ ਕਰੀ ਜਾਣ ਦੋ ਦਿਨ ਹੋਰ ਅੱਗੇ ਅੱਗੇ ਪਾਈ ਜਾ ਸਕਦੀ ਹੈ ਪਰ ਇਹਨਾਂ ਸਾਰੇ ਲੋਕਾਂ ਦੇ ਪਹਿਲਾਂ ਨਾਮੀਨੇਸ਼ਨ ਜਿਹੜੇ ਆ ਇਹ ਠੀਕ ਕਰਵਾ ਕੇ ਤੇ ਇਹਨਾਂ ਨੂੰ ਜਿਹੜਾ ਇਲੈਕਸ਼ਨ ਲੜਨ ਦਾ ਜੋ ਉਹਨਾਂ ਦਾ ਸੰਵਿਧਾਨਕ ਹੱਕ ਹੈ ਫੰਡਾਮੈਂਟਲ ਰਾਈਟ ਹੈ ਉਹ ਫੰਡਾਮੈਂਟਲ ਰਾਈਟ ਦੇ ਡਾਕ ਕਮਿਸ਼ਨ ਨੂੰ ਪਹਿਲਾਂ ਤਾਂ ਉਹ ਇਹਨਾਂ ਦਾ ਇਨਸ਼ੋਰ ਕਰਨਾ ਚਾਹੀਦਾ ਦੂਜੀ ਗੱਲ ਕਿ ਜਿਹੜੇ ਆਰੋਜ਼ ਨੇ ਇੱਜੇ ਜੀ ਵੱਡੀ ਗਿਣਤੀ ਚ ਨਾਮਿਨੇਸ਼ਨ ਡੈਕਟ ਕੀਤੇ ਆ ਉਹ ਇਹ ਤਾਂ ਹੈ ਨਹੀਂ ਕਿ ਇਹ ਕੰਫਰੰਸੀ ਚ ਸਾਰੇ ਹੀ ਬੰਦੇ ਇਹੋ ਜਿਹੇ ਜਿਹਨੂੰ ਫਾਰਮ ਨਹੀਂ ਪੜਨਾ ਆਉਂਦਾ ਤੇ ਨਾਲ ਦੀ ਕੰਫਰੰਸੀ ਚ ਜਿਹੜੇ ਅਫਸਰ ਚੰਗਾ ਤੇ ਉੱਥੇ ਸਾਰੇ ਠੀਕ ਹੈ ਇਹ ਤਾਂ ਨਹੀਂ ਹੋ ਸਕਦਾ ਕਦੀ ਇਹਨਾਂ ਅਫਸਰਾਂ ਨੂੰ ਚਾਰ ਸ਼ੀਟ ਕਰਨਾ ਚਾਹੀਦਾ ਔਰ ਅਸੀਂ ਇੱਕ ਹੁਣ ਐਨਕੀ ਪਹਿਲੀ ਵਾਰੀ ਕੱਢ ਲਿਆ ਅਸੀਂ ਜਿਹੜਾ ਚੀਫ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅਸੀਂ ਇਹ ਡਾਟੇ ਕੱਢ ਕੇ ਐਨਕੀ ਉਹਨਾਂ ਨੂੰ ਲਿਖਾਂਗੇ ਕਿ ਜਨਰਲ ਇਲੈਕਸ਼ਨ ਆਉਣ ਵਾਲੀ ਹੈ ਇਹ ਜਿੰਨਾ ਆਰੋਜ਼ ਨੇ ਐਡੀ ਵੱਡੀ ਗਿਣਤੀ ਚ ਪੇਪਰ ਜਿਹੜੇ ਹਰ ਜਟ ਕੀਤੇ ਆ ਇਹਨਾਂ ਨੂੰ ਆਉਣ ਵਾਲੀ ਇਲੈਕਸ਼ਨ ਵਾਸਤੇ ਜਨਰਲ ਇਲੈਕਸ਼ਨ ਵਾਸਤੇ ਪੰਜਾਬ ਦੀ ਡੀਬਾਰਕ ਕੀਤਾ ਜਾਵੇ ਕਿਉਂਕਿ ਇਹ ਇਹਨਾਂ ਦੀ ਇੰਟੈਗ੍ਰਿਟੀ ਜਿਹੜੀ ਆ ਡਾਊਟਫੁਲ ਆ ਜੇ ਇੱਥੇ ਕਰ ਸਕਦੇ ਆ ਇਹ ਸਿਲੈਕਸ਼ਨ ਦੇ ਵਿੱਚ ਇਹ ਸਰਕਾਰ ਨੂੰ ਖੁਸ਼ ਕਰਨ ਵਾਸਤੇ ਤੇ ਇਹ ਉਹਨਾਂ ਨਹੀਂ ਇਲੈਕਸ਼ਨ ਚ ਆਤਾਂ ਨਹੀਂ ਜਾਂਦੀਆਂ ਵਾਰਸ਼ਾਣਾ ਆਤਾਂ ਜਾਂਦੀਆਂ ਨੇ ਭਾਗ ਕਟੀਆਂ ਪੋਰੀਆ ਪੋਰੀਆ ਜੀ ਜਿਨ੍ਹਾਂ ਨੇ ਅੱਜ ਨਿਯਮਾਂ ਦੀਆਂ ਧੱਜੀਆਂ ਉਡਾਤੀਆਂ ਅਸੀਂ ਸਾਰੇ ਇਹਨਾਂ ਦੇ ਡਾਟੇ ਇਕੱਠੇ ਕਰਕੇ ਅਫੀਸ਼ੀਅਲ ਫਿਗਰਾਂ ਕੰਪਾਈਲ ਕਰਕੇ ਕਿ ਆ ਜੇ ਇਹਨਾਂ ਨੇ ਜੇ ਗ੍ਰਾਸ ਰੂਟ ਲੈਵਲ ਦਾ ਮਰਡਰ ਕੀਤਾ ਤਾਂ ਇਹ ਜਿਹੜੀ ਸਟੇਟ ਦੀ ਅਸੈਂਬਲੀ ਦੀ ਇਲੈਕਸ਼ਨ ਹੈ ਉਨੋਂ ਵੀ ਖਲਵਾੜ ਕਰਨ ਦੇ ਵਿੱਚ ਜਿਹੜਾ ਇਹ ਕੋਈ ਕਸਰ ਨਹੀਂ ਛੱਡਣਗੇ ਇਸ ਕਰਕੇ ਅਸੀਂ ਇੱਕ ਵਾਰੀ ਰਿਕੁਐਸਟ ਜਿਹੜੀ ਹੈ ਸਾਰਿਆਂ ਦੀ ਇਕੱਠੀ ਕਰਕੇ ਇਹਨਾਂ ਅਫਸਰਾਂ ਦੀ ਉਹ ਅਸੀਂ ਚੀਫ ਇੰਡਕਸ਼ਨ ਕਮਿਸ਼ਨ ਆਫ ਜਿਹੜਾ ਹੈਗਾ ਇੰਡੀਆ ਉਹਨਾਂ ਨੂੰ ਭੇਜਾਂਗੇ ਭਾਵੇਂ ਇਹ ਇਹ ਸਿੱਧਾ ਉਹਨਾਂ ਦੇ ਦਰਜ ਨਹੀਂ ਹੁੰਦਾ ਪਰ ਇਹ ਬੜੀ ਇੰਪੋਰਟੈਂਟ ਇੱਕ ਇਨਫੋਰਮੇਸ਼ਨ ਹੈ ਕਿਉਂਕਿ ਐਸਲ ਦਾ ਸਟੇਟ ਲੈਕਚਰ ਕਮਿਸ਼ਨ ਕੰਮ ਕਰ ਰਿਹਾ ਪਰ ਆਉਣ ਵਾਲੀ ਜਿਹੜੀ ਹੈਗੀ ਆ ਉਹਦੇ ਵਾਸਤੇ ਅਵੇਅਰ ਕਰਨਾ ਕਮਿਸ਼ਨ ਨੂੰ ਕਿ ਇਦਾਂ ਦੇ ਵੀ ਅਫਸਰ ਇੱਥੇ ਹੈਗੇ ਆ ਜਿਹੜੇ ਜੋ ਕੋਈ ਉਹਨਾਂ ਨੂੰ ਹੁਕਮ ਨਾਲ ਧਿਰ ਕਹਿ ਦਵੇ ਉਹਦੇ ਕਹਿਣ ਦੇ ਉੱਤੇ ਕਰਤੇ ਦੇ ਇਸ ਕਰਕੇ ਅਸੀਂ ਉਹਨਾਂ ਦੀ ਸਾਰਿਆਂ ਦੀ ਡਿਟੇਲ ਵਿਦ देयर ਪਰਫਾਰਮੈਂਸ ਅਫੀਸ਼ੀਅਲ ਪਰਫਾਰਮੈਂਸ ਜਿਹੜੇ ਉਹਨਾਂ ਨੇ ਆਪਣੇ ਹੱਥਾਂ ਨਾਲ ਲਿਖਿਆ ਹੋਇਆ ਹੈ ਕਿ ਇੰਨੇ ਨਾਮਿਨੇਸ਼ਨ ਦੱਦ ਹੋਏ ਆ ਔਰ ਇਸ ਦਾ ਕਮਿਸ਼ਨ ਨੂੰ ਕਹਾਂਗੇ ਗਵਰਨਰ ਨੂੰ ਕਿ ਸਰਵੇ ਕਰਾਓ ਭਈ ਨਾਰਮਲ ਇੱਕ ਰਿਜੈਕਸ਼ਨ ਰੇਟ ਹੋਣਾ ਚਾਹੀਦਾ ਕਿ ਜਿੰਨਾ ਕੋ ਨੋਮੀਨਲ ਆ ਕੇ ਚਲੋ ਦੋ ਚਾਰ ਬੰਦਿਆਂ ਦੇ ਜਿਹੜਾ ਕਿਤੇ ਹੋ ਗਿਆ ਕਿਸੇ ਡਿਸਟ੍ਰਿਕਟ ਦੇ ਵਿੱਚ ਪੇ ਜਿੱਥੇ ਲਾਰਜ ਸਕੇਲ ਹੁੰਦੇ ਆ ਔਰ ਉਹੀ ਏਰੀਆ ਜਿੱਥੇ ਵਾਰ-ਵਾਰ ਹੁੰਦੇ ਆ ਆ ਜੀਰਾ ਇੱਥੇ ਹਰ ਵਾਰੀ ਪ੍ਰੋਬਲਮ ਹੁੰਦੀ ਆ ਤਰਨਤਾਰਨਾ ਇੱਥੇ ਹਰ ਵਾਰੀ ਪ੍ਰੋਬਲਮ ਹੁੰਦੀ ਆ ਪਖੀਵੰਡਾ ਇੱਥੇ ਹਰ ਵਾਰੀ ਪ੍ਰੋਬਲਮ ਹੁੰਦੀ ਆ ਕੇਮਕਰਨਾ ਇੱਥੇ ਹਰ ਵਾਰੀ ਪ੍ਰੋਬਲਮ ਹੁੰਦੀ ਆ ਧਰਮਕੋਟ ਆ ਇੱਥੇ ਹਮੇਸ਼ਾ ਪ੍ਰੋਬਲਮ ਹੁੰਦੀ ਆ ਗੁਰਦਾਸਪੁਰ ਚ ਕੁਝ ਥਾਵਾਂ ਨੇ ਉੱਥੇ ਹਮੇਸ਼ਾ ਪ੍ਰੋਬਲਮ ਹੁੰਦੀ ਆ ਤੇ ਇਹ ਕਿਉਂ ਹੁੰਦਾ ਆਪਟਰ ਕੋ ਲੱਭਣਾ ਔਕਾ ਕੰਮ ਤਾਂ ਨਹੀਂ ਹੈ ਨਾ ਇਸ ਕਰਕੇ ਬੜੀ ਸੀਰੀਅਸ ਗੱਲਾਂ ਨੇ ਅਸੀਂ ਫੇਰ ਆਸ ਕਰਦੇ ਹਾਂ ਕਿ ਇੱਕ ਤਾਂ ਪਟਿਆਲੇ ਦਾ ਜਿਹੜਾ ਹੈਗਾ ਜਿਹੜਾ ਜੋ ਕੁਝ ਸਾਹਮਣੇ ਆਇਆ ਉਹਦੇ 'ਚ ਆਡੀਓ ਦੇ ਵਿੱਚ ਉਹ ਕੋਈ ਵੀ ਜਿਹੜਾ ਹੈਗਾ ਉਹਦੇ ਤੇ ਭਰੋਸਾ ਪੰਜਾਬ ਦੀ ਜਨਤਾ ਦਾ ਉਸ ਤੋਂ ਬਾਅਦ ਉਸ ਪ੍ਰਸ਼ਾਸਨ ਦੇ ਉੱਤੇ ਨਹੀਂ ਹੈ ਚਲੋ ਅਸੀਂ ਹਾਈ ਕੋਰਟ ਤੋਂ ਵੀ ਆਸ ਮੰਦਾਂ ਮੰਡੇ ਨੂੰ ਸੁਣਵਾਈ ਆ ਪੀਆਈਐਲ ਦੀ ਪਰ ਆਸ ਕਰਦੇ ਹਾਂ ਕਿ ਜਿਹੜਾ ਕਮਿਸ਼ਨ ਦਾ ਕੰਮ ਹੈ ਕਮਿਸ਼ਨ ਨੂੰ ਕਰਨਾ ਚਾਹੀਦਾ ਕਮਿਸ਼ਨ ਇਹ ਨਾ ਜਿਹੜਾ ਕਿ ਕਮਿਸ਼ਨ ਖੁਸ਼ ਕਰ ਦਵੇ ਸਰਕਾਰ ਨੂੰ ਪੀ ਦੇਖੋ ਜੀ ਮੈਂ ਤਾਂ ਖੀਲੇ ਦਿਨ ਤੱਕ ਨਹੀਂ ਕੀਤਾ ਹੁਣ ਹਾਈ ਕੋਰਟ ਨਹੀਂ ਕਰ ਦਿੱਤਾ ਬੈਟਰ ਇਹ ਹੁੰਦਾ ਕਿ ਆਪਣਾ ਕੰਮ ਕਮਿਸ਼ਨ ਆਪ ਕਰੇ ਔਰ ਆ ਚਾਰ ਵਾਲੀ ਜਿਹੜੀ ਉਹਨਾਂ ਦੀ ਗੱਲ ਆ ਇਹਨੂੰ ਅਸੀਂ ਰੱਦ ਕਰਦੇ ਇਥੇ ਕਰਾਓ ਜ਼ਰੂਰ ਪਰ ਬਾਕੀ ਵੀ ਸਾਰੇ ਥਾਵਾਂ ਤੇ ਸੇਮ ਸਾਰਿਆਂ ਵਾਸਤੇ ਇੱਕੋ ਹੀ ਲਾਭ ਹੋਣਾ ਚਾਹੀਦਾ ਵੱਖਰਾ ਵੱਖਰਾ ਲਾਭ ਨਹੀਂ ਬਣ ਸਕਦਾ ਕਿ ਇੱਕ ਜਣੇ 'ਚ ਮੈਂ ਕਰਾ ਦਿੰਨਾ ਦੂਜੇ ਜਣੇ ਨਹੀਂ ਕਰਾਉਂਦਾ ਭਾਵੇਂ ਕਿਦੋਂ ਰਿਪੀਟਿਸ਼ਨ ਆਈਏ ਤੁਹਾਡੇ ਕੋਲ ਨਿੱਸਾ ਆ ਗਿਆ ਕਿ ਰਿਜੈਕਟਡ ਨੇ ਕਮਿਸ਼ਨ ਦੀ ਇਨਫਾਰਮੇਸ਼ਨ ਦੇ ਵਿੱਚ ਹਰ ਚੀਜ਼ ਆ ਉਹਨਾਂ ਕੋਲੇ ਲਿਖਤੀ ਡਿਸਟਾ ਟਾਈਪ ਹੋ ਕੇ ਹੁੰਦੀਆਂ ਨੇ ਕਿ ਕਿੰਨੀਆਂ ਨਾਮੀਨੇਸ਼ਨ ਫਾਈਲ ਹੋਈਆਂ ਕਿੰਨੀਆਂ ਉਹਦੇ ਚੋਂ ਰਿਜੈਕਟ ਹੋਈਆਂ ਕਿੰਨੀਆਂ ਬਾਕੀ ਰਹਿ ਗਈਆਂ ਤੇ ਤੁਸੀਂ ਜਿਹੜੀਆਂ ਬਾਕੀ ਰਹਿ ਗਈਆਂ ਜਿਹੜੀਆਂ ਰਿਜੈਕਟ ਹੋਈਆਂ ਸਾਰਿਆਂ ਦੀ ਵੈਰੀਫਿਕੇਸ਼ਨ ਦੇ ਆਰਡਰ ਕਰੋ ਅਫਸਰ ਚੇਂਜ ਕਰਕੇ ਵੈਰੀਫਿਕੇਸ਼ਨ ਦੇ ਆਰਡਰ ਕਰੋ ਸੁਪਰਵਾਈਜ਼ ਤੇ ਅਬਜ਼ਰਵਰ ਲਾਓ ਉਹ ਕਰਨ ਉਹ ਨਹੀਂ ਦੇ ਤੱਕ ਇਲੈਕਸ਼ਨ ਜਿਹੜੀ ਆ ਉਹ ਦੋ ਚਾਰ ਦਿਨ ਜਿਹੜੀ ਆ ਰੀਸ਼ਡਿਊਲ ਕੀਤੀ ਜਾ ਸਕਦੀ ਐਡੀ ਕਿਹੜੀ ਗੱਲ ਆ ਜੋ ਇੱਕ ਵਾਰੀ ਹੋ ਗਿਆ ਨੋਟੀਫਿਕੇਸ਼ਨ ਚੇਂਜ ਨਹੀਂ ਹੋ ਸਕਦਾ ਜਦੋਂ ਗਲਤ ਹੋਇਆ ਗਲਤ ਨੂੰ ਠੀਕ ਕਰਨਾ ਜ਼ਰੂਰੀ ਹੈ ਡੈਮੋਕ੍ਰੇਸੀ ਦੀਆਂ ਤਜੀਆਂ اڈਾਉਣੀਆਂ ਜੜੀਆਂ ਨੇ ਇਹਦੇ ਤੇ ਪੈਰਾ ਦੇਣਾ ਜ਼ਿਆਦਾ ਜ਼ਰੂਰੀ ਹੈ ਨਾ ਕਿ ਆਪਾਂ ਰਸਮੀ ਕਾਰਗੁਜ਼ਾਰੀ ਦੇ ਚਪੇ ਰਹੀਏ ਵੀ ਇਹ ਡੇਟ ਫਿਕਸ ਹੋ ਗਈ ਡੇਟ ਕਿਹੜਾ ਕਿ ਉਹ ਤੇ ਸਹਾਰ ਰੱਖਿਆ ਗਿਆ ਚੇਂਜ ਕਰ ਲਓ 14 ਦੀ بجائے ਹੋਰ ਹੋ ਜੇ ਕਿ 2 ਦਿਨ ਅੱਗੇ 18 ਹੋ ਜਾਏਗੀ 20 ਹੋ ਜੀ ਕੀ ਫਰਕ ਪੈ ਜੂਗਾ ਇਸ ਲਈ ਇਹ ਅੱਜ ਤੁਹਾਡੇ ਧਿਆਨ ਦੇ ਵਿੱਚ ਲੈਂਦਾ ਹਾਂ ਤੇ ਡਿਟੇਲ ਆ ਰਹੀ ਹੈ ਕਿਉਂਕਿ ਅਰਲੀ ਮਾਰਨਿੰਗ ਦਾ ਟਾਈਮ ਹੈ ਤੇ ਇਹ ਸਾਰੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਆ ਅਸੀਂ ਆਸ ਕਰਦੇ ਆ ਕਿ ਕਮਿਸ਼ਨ ਜਿਹੜਾ ਸਾਰੇ ਜਿਹੜੇ ਕੈਂਡੀਡੇਟਸ ਨੇ ਕਿਸੇ ਵੀ ਪਾਰਟੀ ਦੇ ਹੁਣ ਅਸੀਂ ਇਹ ਨਹੀਂ ਕਹਾਂ ਆਪਣੇ ਵਾਸਤੇ ਮੰਗਦੇ ਸਾਰਿਆਂ ਦਾ ਲਈ ਉੱਥੇ ਤੱਕਾ ਹੋ ਰਿਹਾ ਅਸੀਂ ਦੇਖ ਰਹੇ ਆ ਸਾਰੀਆਂ ਪਾਰਟੀਆਂ ਦੇ ਜਿਹੜੇ ਕੈਂਡੀਡੇਟਾਂ ਨੇ ਤੱਕਾ ਹੋ ਰਿਹਾ ਇਹਨੂੰ ਕਮਿਸ਼ਨ ਜਿਹੜਾ ਉਹ ਠੀਕ ਕਰੇ ਕੋਈ ਹਕੂਮਤ ਆਟਾ ਜੀ ਜੀਵਾ ਸਾਹਿਬ ਇਸ ਮਸਲੇ ਨੂੰ ਲੈ ਕੇ ਜਦੋਂ ਆਮ ਆਦਮੀ ਪਾਰਟੀ ਦੇ ਨੇਤਾ ਨਾਲ ਗੱਲਬਾਤ ਕਰਦੇ ਆ ਉਹ ਕਹਿੰਦੇ ਆ ਕਿ ਅਸੀਂ ਤੇ ਕਹਿੰਦੇ ਕਮਾ 'ਚ ਵਿਸ਼ਵਾਸ ਰੱਖਦੇ ਆ ਪਿਛਲੀਆਂ ਸਰਕਾਰਾਂ ਦੇ ਵਿੱਚ ਕਹਿੰਦੇ ਜਿਹੜੇ ਇਲੈਕਸ਼ਨ ਆ ਉਹ ਲੁੱਟੇ ਜਾਂਦੇ ਸੀ ਸਾਡੀ ਸਰਕਾਰਾਂ ਦੇ ਵਿੱਚ ਇਹ ਤਾਂ ਕੁਝ ਨਹੀਂ ਸਾਡੇ ਤੇ ਵਿਧਾਇਕ ਕਹਿੰਦੇ ਖੁਦ ਜਿਹੜੇ ਨਾਮਿਨੇਸ਼ਨ ਫਾਈਲ ਕਰਨ ਜਾ ਰਹੇ ਨੇ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਵਾ ਦੇਣ ਨਹੀਂ ਹੁਣ ਆ ਜੋ ਮੈਂ ਤੈਨੂੰ ਡਾਟਾ ਦਿੱਤਾ ਇਹਦੇ ਦੇ ਮੁਤਾਬਕ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਕਿੰਨਾ ਝੂਠ ਬੋਲ ਰਹੇ ਆ ਆਪਣੇ ਮੂੰਹ ਤੋਂ ਕਿੰਨਾ ਕੋਈ ਕਹਿਣਾ ਚਾਹੁੰਦੇ ਆ ਕਿੰਨੇ ਕੁ ਝੂਠੇ ਆ ਆ ਡਾਟੇ ਦੇ ਨਾਲ ਉਹਨਾਂ ਦੀ ਕੈਦਤ ਤੇ ਉਹਨਾਂ ਦੇ ਕਹਣੀ ਤੇ ਕਥਨੀ ਦਾ ਫਰਕ ਕਿੰਨਾ 21 ਚੋ 21 ਜਿਹੜੀਆਂ ਤੁਸੀਂ ਅਨਪੋਛ ਜਿੱਤ ਲੋ 24 ਚੋ 24 ਅਨਪੋਛ ਜਿੱਤ ਲੋ ਸਾਰੀਆਂ ਪਾਰਟੀਆਂ ਦੇ ਰਿਜੈਕਟ ਕਰਦੇ ਹੋ ਤੇ ਤੁਸੀਂ ਕਹੋ ਜੀ ਅਸੀਂ ਮਾਨਦਾਰ ਇਹ ਕੇਜਰੀ ਵਾਲੀ ਕਹੇ ਸਦਾ ਬਸੇ ਮੈਂ ਨਹੀਂ ਸਮਝਦਾ ਕਿ ਦੇਸ਼ ਦੇ ਵਿੱਚ ਕੋਈ ਹੋਰ ਬੰਦਾ ਇੰਨੀ ਹਿੰਮਤ ਰੱਖਦਾ ਹੋਵੇ ਇਹ ਤਾਂ ਉਹੀ ਕਹੇਦਾ You good?